ਬਾਬਾ ਜੀ, ਸ਼ਿਵਰਾਤਰੀ ਦਾ ਤਿਉਹਾਰ ਆ ਰਿਹਾ ਹੈ, ਮੰਦਿਰ ਪ੍ਰਬੰਧਕ ਵੱਲੋਂ ਕੀ ਕੀ ਤਿਆਰੀਆਂ, ਕੀ ਰੂਪ ਰੇਖਾ ਤਿਆਰ ਕੀਤੀ ਗਈ ਹੈ?
बोल शंकर भगवान की जय। बोल गौरी शंकर भगवान की जय। ਸਭ ਤੋਂ ਪਹਿਲੇ ਤੇ ਮੈਂ ਤੁਹਾਡਾ ਮੀਡੀਆ ਦਾ ਔਰ ਪੱਤਰਕਾਰਾਂ ਦਾ ਕਿ ਜੋ ਵੀ ਹੁੰਦਾ ਹੈ ਪ੍ਰੋਗਰਾਮ, ਤੁਸੀਂ ਜੋ ਹੈ ਲੋਕਾਂ ਤੱਕ ਪਹੁੰਚਾਉਂਦੇ ਹੋ। ਔਰ ਮਹਾਸ਼ਿਵਰਾਤਰੀ ਆ ਗਈ ਹੈ। ਮਹਾਸ਼ਿਵਰਾਤਰੀ ਦੇ ਸ਼ੁਭ ਅਵਸਰ ਤੇ ਸ਼ਿਵ ਸਹਾਰਾ ਪ੍ਰਬੰਧਕ ਮੰਡਲ ਦੀ ਅੱਜ ਜੋ ਹੈ ਬੈਠਕ ਹੋਈ। ਉਹ ਬੈਠਕ ਦੇ ਵਿੱਚ ਜੋ ਹੈ ਭਗਵਾਨ ਭੋਲੇਨਾਥ ਦੀ ਜਿਹੜੀ ਸ਼ੋਭਾ ਯਾਤਰਾ ਹੈ, ਉਸ ਦੇ ਵਿੱਚ ਕੀ ਕੀ ਉਹਨਾਂ ਦੀ ਠੀਕ ਸ਼ਾਨ ਵਿੱਚ ਜਿਹੜੀਆਂ ਪਾਲਕੀਆਂ, ਉਹ ਸਾਰਿਆਂ ਵਿਚਾਰ ਕੀਤਾ ਕਿ ਇੱਕ ਭਵਯ ਰੂਪ ਦੇ ਨਾਲ ਹੋਰ ਵੀ ਜਿਹੜੇ ਵਿਸ਼ੇ ਆ, ਜਿਹੜੇ ਜਿਸ ਤਰ੍ਹਾਂ ਸਾਡੇ ਚੱਠੂਆਂ ਦੇ ਮਹੱਲੇ ਜਿਹੜਾ ਗੇਟ ਹੈ, ਉੱਥੋਂ ਜੋ ਹੈ ਇੱਕ ਮੰਦਰ ਵਾਸਤੇ ਆਪਾਂ ਸਿੱਧੇ ਹੁੰਦੇ ਹਾਂ, ਜੋ ਪਹਿਲਾ ਗੇਟ ਉਹ ਹੈ, ਉੱਥੋਂ ਮੰਦਰ ਤੱਕ ਅੱਜ ਦੇ ਸਮੇਂ 'ਚ ਜਿਹੜਾ ਲੰਘਣਾ ਮੁਸ਼ਕਲ ਹੋ ਜਾਂਦਾ ਹੈ ਮਹਾਸ਼ਿਵਰਾਤਰੀ ਵਾਲੇ ਦਿਨ। ਔਰ ਦੂਸਰੇ ਇਹ ਪ੍ਰਸਤਾਵ ਰੱਖਿਆ ਸਾਰਿਆਂ ਕਿ ਹਰ ਹਾਲਤ ਦੇ ਵਿੱਚ ਉਹ ਜਿਹੜੇ ਚੱਠੂ ਜਿਹੜੇ ਸੇਵਕ ਹੈ, ਜਿਹੜੇ ਉੱਥੇ ਜਿਹੜੇ ਦੁਆਰ ਤੇ ਲੰਗਰ ਚੱਲ ਵੀ ਉਹ ਚਲਾਉਂਦੇ ਹੈ, ਉਹ ਸਾਰਿਆਂ ਨਾਲ ਵਿਚਾਰ ਵਿਮਰਸ਼ ਕਰਕੇ ਕਿ ਬਾਜ਼ਾਰ ਨਹੀਂ ਲੱਗਣ ਦੇਣੇ, ਨਹੀਂ ਲੱਗਣ ਦੇਣੇ, ਤਾਂ ਕਿ ਜਿਹੜੀ ਸੰਗਤ ਆ ਰਹੀ ਹੈ, ਸ਼ਿਵ ਭਗਤ ਆ ਰਿਹਾ ਹੈ, ਆਰਾਮ ਨਾਲ ਆਉਣ ਔਰ ਆਪਣਾ ਜੋ ਹੈ ਸ਼ਿਵ ਜੀ ਮਹਾਰਾਜ ਦੇ ਕੋਲ ਪਹੁੰਚਣ। ਔਰ ਉਹਨਾਂ ਨੇ ਵੀ ਜੋ ਹੈ ਮੰਨ ਲਿਆ, ਅਸੀਂ ਵੀ ਉਹਨਾਂ ਦੇ ਨਾਲ ਹੋ ਕੇ ਜੋ ਹੈ ਇਹ ਵਿਚਾਰ ਹੋਇਆ। ਔਰ ਦੂਸਰਾ ਜੋ ਹੈ ਮੇਲੇ ਦੀ ਵਿਵਸਥਾ 'ਚ ਆਪਾਂ ਕੀ ਕੀ ਜੋ ਹੈ ਕਰਨਾ ਹੈ ਔਰ ਕੀ ਕੀ ਆਪਾਂ, ਮੈਂ ਉਹ ਸਾਰੀ ਜਿਹੜੀ ਹੈ ਚਰਚਾ ਹੋਈ ਹੈ, ਸਾਰੇ ਜੋ ਹੈ ਬੈਠ ਕੇ ਅਗਲੀ ਮੀਟਿੰਗ ਦੇ ਵਿੱਚ, ਕਿਉਂ ਇਹ ਪ੍ਰੋਗਰਾਮ ਬਹੁਤ ਲੰਬਾ ਹੈ, ਅਗਲੀ ਮੀਟਿੰਗ ਵਿੱਚ ਜੋ ਚੀਜ਼ਾਂ ਰਹਿ ਵੀ ਗਈਆਂ, ਉਹ ਸਭ ਜੋ ਹੈ ਉਸ ਤਰ੍ਹਾਂ ਭਗਵਾਨ ਸ਼ੰਕਰ ਦੇ ਵਾਸਤੇ ਜੋ ਹੈ ਸਭ ਤਿਆਰੀਆਂ ਜਿਹੜੀਆਂ ਜ਼ੋਰਾਂ ਨਾਲ ਚੱਲ ਰਹੀਆਂ। ਅਗਲੀ ਮੀਟਿੰਗ ਵਿੱਚ ਅਸੀਂ ਜੋ ਹੈ ਸਾਰਾ ਜੋ ਜੋ ਵੀ ਹੈ ਉਹ ਅਸੀਂ ਕਰਾਂਗੇ। ਸਭ ਤੋਂ ਵੱਡੀ ਗੱਲ ਇਹ ਹੋਈ ਹੈ ਜਿਹੜਾ ਸਾਨੂੰ ਰਸਤਾ ਜਿਹੜਾ ਜੇ ਸੰਗਤ ਵਾਸਤੇ, ਅਸੀਂ ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜੋ ਇਹਨਾਂ ਨੇ ਐਸਾ ਜੋ ਹੈ ਕਿ ਬਾਬਾ ਜੀ ਕੋਈ ਚਿੰਤਾ ਨਹੀਂ ਕਰਨਾ, ਅਸੀਂ ਇਸ ਤਰ੍ਹਾਂ ਹੀ ਹੋਏਗਾ। ਤੇ ਬਹੁਤ ਵੱਡਾ ਕੰਮ ਹੋਇਆ ਜਿਹੜਾ ਸੰਗਤ ਆਰਾਮ ਨਾਲ ਆਏ। ਦੂਸਰਾ ਜੋ ਹੈ 29 ਤਰੀਕ ਨੂੰ ਜੋ ਸੁਬਹ ਜੋ ਹੈ ਪ੍ਰਭਾਤ ਫੇਰੀਆਂ ਤੋਂ ਕੰਮ ਸ਼ੁਰੂ ਹੋਏਗਾ। ਹਰ ਹਰ ਮਹਾਦੇਵ। 29 ਨੂੰ 10 ਵਜੇ ਰਾਮਾਇਣ ਔਰ ਓਮ ਨਮੋ ਸ਼ਿਵਾਯ ਜੋ ਹੈ ਪੰਚਾਕਸ਼ਰ ਮੰਤਰ ਅਖੰਡ ਪਾਠ ਜੋ ਹੈ ਉਸ ਦਿਨ ਜੋ ਹੈ ਸ਼ੁਰੂ ਹੋਏਗਾ, ਜਿਸ ਦੇ ਮੁੱਖ ਜੋ ਹੈ ਯਜਮਾਨ ਆਪਣੇ ਦੀਪਕ ਮਹਿਤਾ ਜੀ ਪੂਜਾ ਦੇ ਵਿੱਚ ਬੈਠਣਗੇ ਔਰ ਉਹ ਸ਼ਿਵ ਸਹਾਰਾ ਨਾਲ ਸਭ ਬੈਠ ਕੇ ਉਹ ਆਰੰਭ ਹੋ ਜਾਏਗਾ 29 ਤਰੀਕ ਨੂੰ। ਇਹ ਭਗਵਾਨ ਸ਼ੰਕਰ ਜੀ ਦਾ ਵਿਵਾਹ ਹੈ। ਉਸ ਦੇ ਬਾਅਦ ਜੋ ਹੈ ਭਗਵਾਨ ਸ਼ੰਕਰ ਤੋਂ ਸ਼ਿਵ ਸਹਾਰਾ ਆਗਿਆ ਲੈ ਕੇ ਔਰ ਮਾਤਾ ਜੋ ਹੈ ਬਗਲਾ ਮੁਖੀ ਦੇ ਅਸਥਾਨ ਤੋਂ ਜੋ ਹੈ ਰਵੀਪੁਰੀ ਜੀ ਮਹੰਤ ਹੈ, ਉਹ ਜੋ ਹੈ ਯਾਤਰਾ ਰੂਪ ਚ ਆ ਕੇ ਭਗਵਾਨ ਜੋ ਹੈ ਭੋਲੇਨਾਥ ਨੂੰ ਆਪਣਾ ਸ਼ਗਨ ਲਗਾਉਣਗੇ। ਅਗਲੇ ਦਿਨ ਜਿਹੜਾ ਸ਼ਿਵ ਸਹਾਰਾ ਮੰਡਲ ਔਰ ਸ਼ਿਵ ਭਗਤ ਸਭ ਰਲ ਕੇ ਅਸੀਂ ਇੱਥੋਂ ਯਾਤਰਾ ਰੂਪ ਚ ਆਪਾਂ ਜਾਵਾਂਗੇ। ਜੋ ਹੈ ਮਾਤਾ ਜੀ ਦੀ ਜਿਹੜੀ ਮਹਿੰਦੀ ਰਸਮ ਹੈ, ਉਹ ਸ਼ਿਵ ਸਹਾਰਾ ਸੰਪੂਰਨ ਕਰੇਗਾ। ਉਸ ਦੇ ਬਾਅਦ ਜੋ ਹੈ
6 ਮਾਰਚ ਨੂੰ।
6 ਨੂੰ ਜੋ ਹੈ ਸਾਡਾ ਜੋ ਹੈ ਤਿਆਰੀਆਂ ਦਾ ਦਿਵਸ ਹੈ ਔਰ ਮੰਡਪ ਹੋਏਗਾ ਉਸ ਦਿਨ, ਔਰ ਬਾਕੀ ਉਹ ਤਿਆਰੀਆਂ ਚੱਲਣੀ ਹੈ ਤਾਂ ਕਿ 7 ਤਰੀਕ ਨੂੰ ਜੋ ਹੈ ਸ਼ੋਭਾ ਯਾਤਰਾ, ਉਹ ਸ਼ੋਭਾ ਯਾਤਰਾ ਦੇ ਵਿੱਚ ਹਰਿਦੁਆਰ ਤੋਂ ਜੋ ਹੈ ਰਾਮ ਬੈਂਡ ਆ ਰਹੇ ਹੈ, ਹਰ ਸਾਲ ਆਉਂਦੇ ਹੈ, ਔਰ ਹੋਰ ਵੀ ਜੋ ਹੈ ਪਾਰਟੀਆਂ ਆ ਰਹੀਆਂ। ਸਾਰੀ ਜਾਣਕਾਰੀ ਤੁਹਾਨੂੰ ਇਹ ਖੰਨਾ ਜੀ ਦੇ ਦਿੰਦੇ ਆ, ਕਿੰਨੀਆਂ ਪਾਲਕੀਆਂ ਹੈ। ਅਗਲੇ ਦਿਨ ਮਹਾਸ਼ਿਵਰਾਤਰੀ ਹੈ। ਸ਼ਿਵ ਭਗਤ ਜੋ ਹੈ ਜੋ ਗੰਗਾ ਜਲ ਅਰਪਣ ਕਰਨਗੇ, ਸ਼ਿਵ ਭਗਵਾਨ ਨੂੰ ਜੋ ਹੈ ਪ੍ਰਸੰਨ ਕਰਨਗੇ। ਰਾਤਰੀ ਨੂੰ ਜੋ ਹੈ ਚਾਰ ਪੂਜਾ ਹੋਏਗੀ 10 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਯੱਗ, ਹਵਨ, ਰੁਦਰ ਅਭਿਸ਼ੇਕ, ਮਤਲਬ ਸ਼ਿਵ ਪੂਜਨ ਜੋ ਹੈ, ਅਖੰਡ ਰਾਤਰੀ ਜੋ ਹੈ ਸੁਬਹ 4 ਵਜੇ ਤੱਕ ਉਹ ਚੱਲਣਗੇ। ਅਗਲੇ ਦਿਨ ਜੋ ਹੈ 10 ਵਜੇ ਜੋ ਹੈ ਪੂਰਨਾਹੁਤੀ ਹੋਏਗੀ ਔਰ ਪੂਰਨਾਹੁਤੀ ਹੋਣ ਦੇ ਬਾਅਦ ਜੋ ਸਾਮੂਹਿਕ ਸ਼ਾਦੀਆਂ, ਅਸੀਂ ਹੁਣ ਜੋ ਕਈ ਸਾਲਾਂ ਤੋਂ ਇਹ ਰੱਖਿਆ ਹੋਇਆ ਕਿ ਇਹ ਨਹੀਂ ਇੰਨੇ ਕਰਨੇ, ਜਿੰਨੇ ਆ ਗਏ, तो ਉਹ ਸ਼ਾਦੀਆਂ ਹੋਣਗੀਆਂ। ਔਰ ਉਸ ਦਿਨ ਜੋ ਹੈ ਸ਼ਾਮ ਨੂੰ ਜੋ ਹੈ ਵਿਧਵਾ ਮਾਤਾਵਾਂ ਦੀ ਜੋ ਹੈ ਸੇਵਾ ਹੋਏਗੀ। ਅਗਲੇ ਦਿਨ ਸ਼ਾਦੀਆਂ ਵਾਲਿਆਂ ਨੂੰ ਜੋ ਘਰ ਦਾ ਇੱਕ ਜ਼ਰੂਰਤ ਦਾ ਜਿਹੜਾ ਕੋਈ ਸਮਾਨ ਹੈ, ਤਿਲ ਫੁੱਲ, ਸ਼ਿਵ ਸਹਾਰਾ ਵੱਲੋਂ ਦੇ ਕੇ ਔਰ ਵਿਦਾਈ ਕੀਤੀ ਜਾਏਗੀ। ਉਹ ਕਰ
ਜੈ ਸ਼ੰਕਰ, ਹਰ ਹਰ ਮਹਾਦੇਵ। ਜਿੱਦਾਂ ਕਿ ਸਾਰਿਆਂ ਨੂੰ ਪਤਾ ਕਿ ਮਹਾਸ਼ਿਵਰਾਤਰੀ ਦਾ ਤਿਉਹਾਰ ਆ ਰਿਹਾ ਹੈ ਤੇ ਬਾਬਾ ਆਨੰਦ ਗਿਰੀ ਜੀ ਨੇ ਸਾਰੇ ਪ੍ਰੋਗਰਾਮ ਨੂੰ ਬੜੀ ਡਿਟੇਲ ਦੇ ਵਿੱਚ, ਬੜੀ ਵਿਆਖਿਆ ਸਹਿਤ ਸਾਰਿਆਂ ਨੂੰ ਦੱਸ ਦਿੱਤਾ ਕਿ ਕਿੱਦਾਂ ਕਿੱਦਾਂ ਪ੍ਰੋਗਰਾਮ ਹੋਣਗੇ, ਕਿਉਂਕਿ ਇਹ ਜਿਹੜਾ ਤਿਉਹਾਰ ਹੈ ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਪੱਟੀ ਸ਼ਹਿਰ ਦੇ ਵਿੱਚ। ਔਰ ਪੱਟੀ ਸ਼ਹਿਰ ਦੀ ਜਿਹੜੀ ਸ਼ੋਭਾ ਯਾਤਰਾ ਹੈ, ਮੰਨੀ ਹੋਈ ਸ਼ੋਭਾ ਯਾਤਰਾ ਹੈ ਕਿ ਹਰ ਸਾਲ ਇਹਦੀ ਵੱਧਦਾ ਹੀ ਜਾਂਦਾ ਹੈ ਸ਼ੋਭਾ ਯਾਤਰਾ। ਇਸ ਸਾਲ ਵੀ ਮਹਾਰਾਜ ਜੀ ਨੇ, ਜਿੱਦਾਂ ਸ਼੍ਰੀ ਆਨੰਦ ਗਿਰੀ ਜੀ ਨੇ ਦੱਸਿਆ ਕਿ ਇਸ ਸਾਲ ਉਸ ਤੋਂ ਵੱਧ ਵੀ ਪ੍ਰੋਗਰਾਮ ਨੇ, ਵੱਖ-ਵੱਖ ਪਾਲਕੀਆਂ ਨੇ, ਵੱਖ-ਵੱਖ ਤਰ੍ਹਾਂ ਦੇ ਬੈਂਡ ਨੇ, ਵੱਖ-ਵੱਖ ਤਰ੍ਹਾਂ ਦੀਆਂ ਝਾਕੀਆਂ, ਵੱਖ-ਵੱਖ ਤਰ੍ਹਾਂ ਦੇ ਸੈਨਾ, ਜੋ ਵੀ ਪਾਲਕੀਆਂ ਚੱਲਣਗੀਆਂ। ਔਰ ਮੈਂ ਜ਼ਿਆਦਾ ਨਾ ਕਹਿੰਦਾ ਕਿ ਮਹਾਰਾਜ ਜੀ ਨੇ ਬੜੇ ਸੰਖੇਪ ਵਿੱਚ ਸਭ ਕੁਝ ਦੱਸਿਆ ਹੋਇਆ। ਤੇ ਮੈਂ ਇਹੋ ਸ਼ਹਿਰ ਨਿਵਾਸੀਆਂ ਨੂੰ ਕਹਾਂ ਕਿ ਜਿੱਦਾਂ ਇਹ ਸਾਡਾ ਆਪਣਾ ਸਾਰਿਆਂ ਦਾ ਸਾਂਝਾ ਤਿਉਹਾਰ ਹੈ, ਜਿੱਦਾਂ ਹਰ ਸਾਲ ਆਪਾਂ ਇਕੱਠੇ ਹੋ ਕੇ ਤਿਉਹਾਰ ਮਨਾਉਂਦੇ ਹਾਂ, ਤੇ ਇਹ ਜਿੰਨੇ ਵੀ ਪ੍ਰੋਗਰਾਮ ਨੇ ਆਪਾਂ ਸਾਰੇ ਵੱਧ ਚੜ੍ਹ ਕੇ ਇਹਨਾਂ ਵਿੱਚ ਹਿੱਸਾ ਪਾਈਏ। ਔਰ ਜੋ ਸ਼ੋਭਾ ਯਾਤਰਾ ਹੈ, ਸ਼ੋਭਾ ਯਾਤਰਾ ਨੂੰ ਆਪਾਂ ਜੋ ਵਿਸ਼ਾਲ ਸ਼ੋਭਾ ਯਾਤਰਾ ਹੈ ਉਹਦੇ ਵਿੱਚ ਵੀ ਆਪਾਂ ਪੂਰਾ ਆਪਣਾ ਭਾਗ ਲਈਏ ਔਰ ਮਹਾਸ਼ਿਵਰਾਤਰੀ ਦਾ ਤਿਉਹਾਰ ਬੜੀ ਚੰਗੀ ਤਰ੍ਹਾਂ ਮਨਾ ਕੇ ਭਗਵਾਨ ਸ਼ਿਵ ਭੋਲੇ ਭੰਡਾਰੀ ਦਾ ਆਪਣਾ ਆਸ਼ੀਰਵਾਦ ਪ੍ਰਾਪਤ ਕਰੀਏ, ਤਾਂ ਕਿ ਉਹਨਾਂ ਦੀ ਕਿਰਪਾ ਸਾਡੇ ਸ਼ਹਿਰ ਤੇ ਬਣੀ ਰਹੇ। ਮੈਂ ਬਾਬਾ ਆਨੰਦ ਗਿਰੀ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਉਹ ਜੋ ਪ੍ਰੋਗਰਾਮ ਬਣਾਉਂਦੇ ਨੇ, ਇੱਕ ਬਹੁਤ ਵਿਸ਼ਾਲ ਵਧੀਆ ਪ੍ਰੋਗਰਾਮ ਬਣਾਉਂਦੇ ਨੇ। ਇਸ ਵਾਰ ਵੀ ਉਹਨਾਂ ਨੇ ਬਹੁਤ ਵਧੀਆ ਬਣਾਇਆ ਤੇ ਔਰ ਸਾਰੇ ਸ਼ਿਵ ਸ਼ੰਕਰ ਭੋਲੇਨਾਥ ਦੀ ਜੋ ਸ਼ੋਭਾ ਯਾਤਰਾ, ਵਿਵਾਹ ਔਰ ਸਾਰਾ ਪ੍ਰੋਗਰਾਮ ਜੋ ਹੈ ਬੜਾ ਚੰਗੀ ਤਰ੍ਹਾਂ ਉਲੀਕਿਆ ਹੋਇਆ ਔਰ ਸਾਰੇ ਆਉਣਗੇ ਔਰ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ। ਇਹੋ ਹੀ ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਹੈ, ਸਾਰੇ ਸ਼ਹਿਰ ਨਿਵਾਸੀ ਆਉਣ। ਔਰ ਉਹਦੇ ਨਾਲ ਨਾਲ ਮੈਂ ਸਭ ਤੋਂ ਵਧਾਈ ਵੀ ਦਿੰਦਾ ਹਾਂ ਕਿ ਇਹ ਸਾਡਾ ਸ਼ਿਵਰਾਤਰੀ ਆ ਰਹੀ ਹੈ, ਅਸੀਂ ਸਾਰੇ ਖੁਸ਼ੀਆਂ ਭਰਿਆ ਤਿਉਹਾਰ ਮਨਾ ਰਹੇ ਹਾਂ। ਬਾਕੀ ਡਿਟੇਲ ਸਾਡੇ ਪ੍ਰਧਾਨ ਜੀ ਤੇ ਸਾਡੇ ਸੈਕਟਰੀ ਸਾਹਿਬ ਦੱਸਣ। ਜੈ
ਗੌਰੀ ਸ਼ੰਕਰ ਭਗਵਾਨ ਕੀ ਜੈ, ਹਰ ਹਰ ਮਹਾਦੇਵ।
ਅੱਜ ਸਾਡੇ ਸੰਨਿਆਸ ਆਸ਼ਰਮ ਹਰੀਹਰ ਮੰਦਰ ਰੋਹੀ ਵਿਖੇ ਅੱਜ ਬੈਠਕ ਮਹਾਰਾਜ ਬਾਬਾ ਆਨੰਦਗਿਰੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਹੀ ਕੀਤੀ ਗਈ ਹੈ। ਉਸ ਵਿੱਚ ਅੱਜ ਮਹਾਰਾਜ ਨੇ ਜੋ ਸਾਡੀਆਂ ਸ਼ਿਵ ਸਹਾਰਾ ਮੰਡਲ ਵੱਲੋਂ ਜੋ ਵੀ ਪ੍ਰਬੰਧ ਤੁਹਾਨੂੰ ਆਪ ਜੀ ਨੂੰ ਪਹਿਲਾਂ ਹੀ ਦੱਸ ਦਿੱਤੇ ਨੇ ਕਿ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਪ੍ਰੋਗਰਾਮ ਸ਼ਿਵਰਾਤਰੀ ਦਾ ਇਸ ਵਾਰ ਬਹੁਤ ਹੀ ਧੂਮ-ਧਾਮ ਨਾਲ ਕੀਤਾ ਜਾਣਾ ਹੈ। ਤੇ ਉਸ ਵਿੱਚ ਆਪਾਂ 7 ਮਾਰਚ ਨੂੰ ਜੋ ਵਿਸ਼ਾਲ ਸ਼ੋਭਾ ਯਾਤਰਾ, ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਸ ਦੇ ਵਿੱਚ ਜੋ ਆਪਣੇ ਭਗਵਾਨ ਗੌਰੀ ਸ਼ੰਕਰ ਜੀ ਦੀ ਅਗਵਾਨੀ ਦੇ ਵਿੱਚ ਸ਼ੋਭਾ ਯਾਤਰਾ ਦੇ ਵਿੱਚ ਬਹੁਤ ਹੀ ਵਧੀਆ ਆਪਣੀਆਂ ਜੋ ਟੁਕੜੀਆਂ ਦੇ ਰੂਪ ਦੇ ਵਿੱਚ ਬਜਰੰਗੀ ਸੈਨਾ, ਗੱਤਕਾ ਪਾਰਟੀ, ਸ਼ੰਖ ਦਰਸ਼ਨ, ਧਵਜਾ, ਡਮਰੂ ਪਾਰਟੀ, ਭੰਗੜਾ ਪਾਰਟੀ ਔਰ ਗੌਰੀ ਸ਼ੰਕਰ ਭਗਵਾਨ ਦਾ ਵਧੀਆ ਸੋਨੇ ਦਾ ਵਧੀਆ ਰੱਥ, ਮਾਤਾ ਬਹਿਨ ਪਾਲਕੀ, ਜੰਗਮ ਪਾਰਟੀ, ਤ੍ਰਿਸ਼ੂਲ ਪਾਰਟੀ, ਸੂਰਜ ਨਾਰਾਇਣ ਪਾਰਟੀ, ਹਰਿਦੁਆਰ ਤੋਂ ਵਿਸ਼ੇਸ਼ ਬੈਂਡ ਆ ਰਿਹਾ ਹੈ, ਗੁਰੂ ਮਹਾਰਾਜਾ ਪਾਰਟੀ, ਢੋਲ ਪਾਰਟੀ, ਆਦੀਵਾਸੀ ਪਾਰਟੀ, ਇਸ ਤਰ੍ਹਾਂ 15 ਪਾਰਟੀਆਂ ਜੋ ਸਾਡੇ ਭਗਵਾਨ ਗੌਰੀ ਸ਼ੰਕਰ ਜੀ ਦੀ ਵਿਸ਼ਾਲ ਸ਼ੋਭਾ ਦੀ ਸ਼ਾਨ ਵਧਾਉਣਗੀਆਂ। ਉਸ ਦੇ ਵਿੱਚ ਅਸੀਂ ਮਹਾਰਾਜ ਦੀ ਛਤਰ ਛਾਇਆ ਹੇਠ ਜਿਸ ਤਰ੍ਹਾਂ ਵੀ ਸਾਡੀ ਸਾਰਿਆਂ ਦੀ ਡਿਊਟੀ ਲੱਗੇਗੀ, ਅਸੀਂ ਆਪਣੀ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਤੇ ਮੈਂ ਸ਼ਹਿਰ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਖਾਸ ਅਪੀਲ ਕਰਦਾ ਵਾਂ ਵੀ ਸਾਰੇ ਆਪਣਾ ਫਰਜ਼ ਸਮਝ ਕੇ ਆਪਾਂ ਸਾਰੇ ਸ਼ਿਵਰਾਤਰੀ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਸਾਰੇ ਇੱਕ ਹੋ ਕੇ ਆਪਾਂ ਵੱਧ ਤੋਂ ਵੱਧ ਮੰਦਰ ਟਾਈਮ ਦਈਏ ਤੇ ਵੱਧ ਤੋਂ ਵੱਧ ਯੋਗਦਾਨ ਇਸ ਵਿੱਚ ਪਾਈਏ, ਕਿਉਂਕਿ ਮਹਾਸ਼ਿਵਰਾਤਰੀ ਦਾ ਪਰਵ ਆ, ਇਸ ਦੇ ਵਿੱਚ ਜਿੰਨਾ ਵੀ ਆਪਾਂ ਸਹਿਯੋਗ ਦਿਆਂਗੇ ਓਨਾ ਹੀ ਥੋੜ੍ਹਾ ਵਾ। ਸਾਰੇ ਸ਼ਹਿਰ ਵਾਸੀਆਂ ਨੂੰ ਫਿਰ ਬੇਨਤੀ ਆ, ਅਪੀਲ ਆ ਵੀ ਤੁਹਾਨੂੰ ਆਪ ਜੀ ਨੂੰ ਵਿਸ਼ੇਸ਼ ਨਿਮੰਤਰਣ ਆ, 30 ਫਰਵਰੀ ਤੋਂ 10 ਮਾਰਚ ਤੱਕ ਜ਼ਰੂਰ ਦਰਸ਼ਨ ਦਿਓ, ਮੰਦਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ, ਆਪ ਜੀ ਦੇ ਸਹਿਯੋਗ ਨਾਲ ਪ੍ਰੋਗਰਾਮ ਹੋਰ ਵਧੀਆ ਹੋਵੇ। ਇਹੋ ਹੀ ਕਹਿੰਦਾ ਖਿਮਾ ਦਾ ਜਾਚਕ ਆਂ। ਹਰ ਹਰ ਮਹਾਦੇਵ।
ਅੱਜ ਬਾਬਾ ਆਨੰਦਗਿਰੀ ਮਹਾਰਾਜ ਜੀ ਦੀ ਛਤਰ ਛਾਇਆ ਦੇ ਹੇਠ ਮਹਾਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਜੋ ਮੀਟਿੰਗ ਇੱਕ ਰੱਖੀ ਗਈ ਸੀ ਬਾਬਾ ਜੀ ਵੱਲੋਂ, ਇਸ ਮਹਾਸ਼ਿਵਰਾਤਰੀ ਦੀਆਂ ਤਿਆਰੀਆਂ ਦੇ ਉਪਲਕਸ਼ ਦੇ ਵਿੱਚ, ਤੋਂ ਬਾਬਾ ਜੀ ਨੇ ਬੜੇ ਵਿਸਤਾਰ ਨਾਲ ਸਾਰੀਆਂ ਤਿਆਰੀਆਂ ਦਾ ਜੋ ਇੱਥੇ ਵਰਣਨ ਕੀਤਾ ਔਰ ਇਸ ਸ਼ੋਭਾ ਯਾਤਰਾ ਨੂੰ ਔਰ ਮੇਲੇ ਨੂੰ ਹੋਰ ਬੁਲੰਦੀਆਂ ਤੇ ਲਿਜਾਣ ਵਾਸਤੇ ਵਿਚਾਰ ਵਟਾਂਦਰਾ ਕੀਤਾ ਗਿਆ। ਹਰ ਸਾਲ ਦੀ ਤਰ੍ਹਾਂ ਜੋ ਮਹਾਸ਼ਿਵਰਾਤਰੀ ਦਾ ਪਰਵ ਆ, ਪੱਟੀ ਦੇ ਵਿੱਚ ਬੜੀ ਸ਼ੋਭਾ ਦੇ ਸ਼ਰਧਾ ਦੇ ਨਾਲ, ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ। ਔਰ ਮੈਂ ਸਮਝਦਾ ਵਾਂ ਕਿ ਜਿਸ ਤਰ੍ਹਾਂ ਜਲੰਧਰ ਦੇ ਵਿੱਚ ਰਾਮਨੌਮੀ ਦਾ ਤਿਉਹਾਰ ਜਿਹੜਾ ਬੜੇ ਵੱਡੀ ਪੱਧਰ ਤੇ ਮਨਾਇਆ ਜਾਂਦਾ ਹੈ, ਉਸੇ ਤਰ੍ਹਾਂ ਸਾਡੇ ਪੱਟੀ ਦੇ ਵਿੱਚ ਬਾਬਾ ਆਨੰਦਗਿਰੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਸ਼ਿਵਰਾਤਰੀ ਦਾ ਮਹਾਂਪਰਵ, ਮੈਂ ਤੇ ਇਹ ਕਹੂੰਗਾ ਵੀ ਪੂਰੇ ਪੰਜਾਬ ਦੇ ਵਿੱਚੋਂ ਇਸ ਵੇਲੇ ਪੱਟੀ ਦੀ ਜਿਹੜੀ ਸ਼ੋਭਾ ਯਾਤਰਾ ਹੈ, ਮੰਨੀ ਪਰਮੰਨੀ ਆ। ਔਰ ਇਹ ਸ਼ੋਭਾ ਦੀ ਰੌਣਕ ਨੂੰ ਵਧਾਉਣ ਦੇ ਵਾਸਤੇ ਬਾਬਾ ਜੀ ਨੇ ਬਹੁਤ ਜ਼ਿਆਦਾ ਜੋ ਯੋਗ ਪ੍ਰਬੰਧ ਕੀਤੇ ਆ, ਜੋ ਇਹਦੇ ਵਿੱਚ ਟੁਕੜੀਆਂ ਭਾਗ ਲੈ ਰਹੀਆਂ ਤੇ ਉਹ ਸ਼ੋਭਾ ਨੂੰ ਵਧਾਉਣਗੀਆਂ। ਸੋ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਔਰ ਇਸ ਗੱਲ ਤੇ ਮਾਣ ਵੀ ਆ ਬਾਬਾ ਜੀ ਆਨੰਦਗਿਰੀ ਦੇ ਉੱਪਰ ਵੀ ਬਾਬਾ ਜੀ ਦੀ ਛਤਰ ਛਾਇਆ ਹੇਠ ਜਿੰਨੇ ਵੀ ਪ੍ਰੋਗਰਾਮ ਇਹ ਰੱਖੇ ਜਾਂਦੇ ਨੇ ਔਰ ਬਹੁਤ ਹੀ ਸਫਲ ਪ੍ਰੋਗਰਾਮ ਰੱਖੇ ਜਾਂਦੇ ਆ। ਔਰ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਜਿਹੜੀ ਆ ਹਰਿਦੁਆਰ ਦੇ ਵਿੱਚ, ਪੱਟੀ ਦੇ ਵਿੱਚ ਮੰਨੀ ਆ ਵੀ ਇਹਨਾਂ ਦੀ ਯੋਜਨਾ ਬਹੁਤ ਸਟੀਕ ਯੋਜਨਾ ਦੇ ਨਾਲ ਇਹ ਪ੍ਰਬੰਧ ਕਰਦੇ ਆ ਔਰ ਸਾਰੀ ਸੰਗਤ ਨਾਲ ਇੰਨਾ ਇਹ ਪ੍ਰੇਮ ਰੱਖਦੇ ਆ, ਇੰਨਾ ਆਪਣਾ ਆਸ਼ੀਰਵਾਦ ਦਿੰਦੇ ਆ। ਅਸੀਂ ਮਾਣ ਵੀ ਕਰਦੇ ਆ ਇਹਨਾਂ ਦੇ ਉੱਤੇ ਬਹੁਤ ਜ਼ਿਆਦਾ ਔਰ ਪ੍ਰਮਾਤਮਾ ਇਸੇ ਤਰ੍ਹਾਂ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਇਸੇ ਤਰ੍ਹਾਂ ਵੱਡੇ ਵੱਡੇ ਜਿਹੜੇ ਯੱਗ ਵਾ, ਵੱਡੇ ਵੱਡੇ ਸਾਡੇ ਸ਼ੋਭਾ ਯਾਤਰਾਵਾਂ ਇਹਨਾਂ ਦੀ ਛਤਰ ਛਾਇਆ ਦੇ ਹੇਠ ਸਾਡੀਆਂ ਕਾਮਯਾਬ ਹੁੰਦੀਆਂ ਰਹਿਣ। ਇੰਨਾ ਕਹਿੰਦਾ ਹੋਇਆ ਮੈਂ ਪੱਟੀ ਨਿਵਾਸੀਆਂ ਨੂੰ ਇਹ ਵੀ ਅਪੀਲ ਕਰਦਾ ਔਰ ਸ਼ਿਵ ਸਹਾਰਾ ਪ੍ਰਬੰਧਕ ਕਮੇਟੀ ਜਿਹੜੀ ਆ, ਜਿਹੜੀ ਮੇਲੇ ਦੇ ਪ੍ਰਬੰਧ ਨੂੰ ਸਾਰੇ ਨੂੰ ਦੇਖ ਰੇਖ ਵੀ ਕਰਦੀ ਆ, ਜਿਹਦੇ ਚੇਅਰਮੈਨ ਰਜੇਸ਼ ਭਾਰਦਵਾਜ ਜੀ ਨੇ ਔਰ ਸਾਡੇ ਜਿਹੜੇ ਖੰਨਾ ਜੀ ਨੇ, ਵਿਨੋਦ ਖੰਨਾ ਜੀ, ਇੱਥੇ ਬਾਬਾ ਜੀ ਨੇ ਇਹਨਾਂ ਨੂੰ ਮੰਤਰੀ ਜਿਹੜਾ ਹੈ ਮੰਦਰ ਵੱਲੋਂ ਥਾਪਿਆ ਗਿਆ ਹੈ। ਤੋ ਸੋ ਸਾਰੇ ਹੀ ਬੜੀ ਮਿਹਨਤ ਨਾਲ, ਸਾਰੀ ਕਮੇਟੀ ਮਿਹਨਤ ਨਾਲ ਕੰਮ ਕਰਦੀ ਆ। ਸੋ ਇੰਨਾ ਕਹਿੰਦਾ ਹੋਇਆ ਮੈਂ ਸ਼ਹਿਰ ਵਾਸੀ ਨੂੰ ਅਪੀਲ ਕਰਦਾ ਹਾਂ ਕਿ ਇਸ ਵਾਰ ਬਹੁਤ ਵੱਡੇ ਪੱਧਰ ਤੇ ਜਿਹੜਾ ਸ਼ਿਵਰਾਤਰੀ ਦਾ ਜਿਹੜਾ ਸਮਾਗਮ ਬਾਬਾ ਜੀ ਨੇ ਲਿਖਿਆ ਔਰ ਸਾਰੇ ਆਪਾਂ ਭੈਣ ਭਰਾ ਜਿੰਨੇ ਵੀ ਆ, ਇਸ ਦੀ ਸ਼ੋਭਾ ਨੂੰ ਵਧਾਉਣ ਵਾਸਤੇ ਆਪਣਾ ਆ 3-4 ਦਿਨ ਦਾ ਜਿਹੜਾ ਸਮਾਂ ਹੈ, ਇਹ ਮੰਦਰ ਦੇ ਵਾਸਤੇ ਆਪਾਂ ਜ਼ਰੂਰ ਆਪਣਾ ਕੱਢੀਏ। ਬਾਕੀ ਵੀ ਇੰਨੇ ਕੰਮ ਕਰਦੇ ਹੀ ਆ ਆਪਾਂ ਰੋਜ਼, ਲੇਕਿਨ ਇਸ ਜਿਹੜਾ ਮੰਦਰ ਦੇ ਮਹਾਸ਼ਿਵਰਾਤਰੀ ਉਪਲਕਸ਼ ਦੇ ਵਿੱਚ ਆਪਾਂ ਵੱਧ ਚੜ੍ਹ ਕੇ ਭਾਗ ਲਈਏ ਔਰ ਮੰਦਰ ਨੂੰ ਵੱਧ ਚੜ੍ਹ ਕੇ ਸਹਿਯੋਗ ਦਈਏ। ਜੈ ਸ਼ੰਕਰ, ਬੋਲ ਸ਼ੰਕਰ ਭਗਵਾਨ ਕੀ ਜੈ।